ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ, ਰਾਸ਼ਟਰਪਤੀ ਤੱਕ ਪਹੁੰਚ ਗਿਆ ਮਾਮਲਾ, ਯਾਨੀ ਸਿੰਘ ਰਾਸ਼ਟਰਪਤੀ ਨੂੰ ਮਿਲੇ ਨੇ। ਰਿਹਾਈ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦੇ ਲਈ ਰਾਸ਼ਟਰਪਤੀ ਦਾ ਬਿਆਨ ਕੀ ਆ ਜਾਂਦਾ ਹੈ। ਬਹੁਤ ਵੱਡੀ ਖੁਸ਼ਖਬਰੀ ਪੰਜਾਬ ਦੇ ਉਹਨਾਂ ਲੋਕਾਂ ਲਈ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬੜੇ ਲੰਬੇ ਸਮੇਂ ਤੋਂ ਉਡੀਕ ਰਹੀ ਹੈ, ਯਾਨੀ ਪਲ ਪਲ ਅਪਡੇਟ ਬਦਲ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ, ਕੋਈ ਕਹਿ ਰਿਹਾ ਕਿ 10 ਮਾਰਚ ਨੂੰ ਆ ਰਹੇ ਨੇ, ਕੋਈ 10 ਮਾਰਚ ਦੀ ਜਗ੍ਹਾ ਯਾਨੀ 13 ਮਾਰਚ ਦੱਸ ਰਹੇ ਨੇ, ਕਿਉਂਕਿ 12 ਮਾਰਚ ਨੂੰ ਉਹਨਾਂ ਦੇ ਉੱਤੇ ਸੁਣਵਾਈ ਹੋਣੀ ਹੈ। ਐਨਐਸਏ ਦੇ ਉੱਤੇ ਜਿਹੜੀ ਸੁਣਵਾਈ ਹੋਣੀ ਹੈ, ਉਹਦੇ ਵਿੱਚ ਇੱਕ ਬਹੁਤ ਵੱਡਾ ਸਿੱਟਾ ਸਾਹਮਣੇ ਨਿਕਲ ਕੇ ਆਉਣਾ ਹੈ, ਕਿਉਂਕਿ ਹੁਣ ਜਿਹੜੇ ਰਾਸ਼ਟਰਪਤੀ ਤੱਕ ਗੱਲ ਪਹੁੰਚ ਗਈ ਹੈ ਤਾਂ ਅੱਗੋਂ ਪ੍ਰੈਜ਼ੀਡੈਂਟ ਨੇ ਕੀ ਕਿਹਾ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ, ਉਹ ਵੀ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਸੁਣਾਉਣ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਲਹਿਰ ਜਾਗ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋ ਕੇ ਬਾਹਰ ਆਉਣਗੇ, ਕਿਉਂਕਿ ਹਰ ਜਗ੍ਹਾ ਦੇ ਉੱਤੇ ਇੱਕ ਇਹ ਖਬਰ ਫੈਲੀ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਸਮੇਤ ਸਾਥੀਆਂ ਦੇ ਰਿਹਾ ਹੋਣ ਜਾ ਰਹੇ ਨੇ। ਬਹੁਤ ਵੱਡੀ ਖਬਰ ਆ ਪੰਜਾਬ ਦੇ ਲੋਕਾਂ ਲਈ ਔਰ ਪੰਜਾਬ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਯਾਨੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਐਮਪੀ ਦਾ ਰੂਪ ਦੇ ਕੇ ਯਾਨੀ ਇੱਕ ਪਾਰਲੀਮੈਂਟ ਦੇ ਮੈਂਬਰ ਬਣਾ ਦਿੱਤਾ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਇੱਕ ਜਾਣਕਾਰੀ ਦਿਓ, ਮੈਨੂੰ ਪਤਾ ਲੱਗਾ ਵੀ ਅੱਜ ਤੁਸੀਂ ਰਾਸ਼ਟਰਪਤੀ ਨਾਲ ਮੁਲਾਕਾਤ ਕਰਕੇ ਆਏ ਹੋ।
ਹਾਂਜੀ, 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 ਹਾਂਜੀ।
ਮੁਲਾਕਾਤ ਦਾ ਮੈਂ ਚਾਹਾਂਗਾ ਵੀ ਸਾਡੇ ਦਰਸ਼ਕਾਂ ਸਰੋਤਿਆਂ ਨੂੰ ਪਤਾ ਲੱਗੇ ਵੀ ਕਿਹੜੇ ਮੁੱਦੇ ਨੂੰ ਲੈ ਕੇ ਅੱਜ ਰਾਸ਼ਟਰਪਤੀ ਨਾਲ ਤੁਸੀਂ ਮੁਲਾਕਾਤ ਕੀਤੀ ਹੈ ਜੀ।
ਅਸੀਂ ਪਿਛਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਸੀ, ਆਪਣੇ ਮਾਨਸਾ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਇੱਕ ਵਫਦ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲੂਗਾ ਕਿ ਜਦੋਂ ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਨਾ ਪ੍ਰੈਜ਼ੀਡੈਂਟ ਨੇ ਪਹਿਲਾਂ ਸੁਣੀ, ਨਾ ਪ੍ਰਾਈਮ ਮਿਨਿਸਟਰ ਨੇ ਸੁਣੀ, ਨਾ ਸਾਡੀ ਗੱਲ ਕਿਸੇ ਚੀਫ ਮਿਨਿਸਟਰ ਨੇ ਸੁਣੀ, ਨਾ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਨੇ ਸੁਣੀ। ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਗੈਰ ਕਾਨੂੰਨੀ ਧੱਕ ਦਿੱਤਾ ਤੇ ਇਲਜ਼ਾਮ ਲਾ ਦਿੱਤਾ ਕਿ ਇਹਨਾਂ ਦੇ ਕੋਲ ਦੇਸ਼ ਤੋੜਨ ਲੱਗੇ ਸੀ, ਜਦੋਂ ਕਿ ਬੇਬੁਨਿਆਦ ਸੀ। ਤੇ ਸਿੱਖ ਕੌਮ ਨੂੰ ਰੈਡੀਕਲ ਵੀ ਕਿਹਾ, ਹਾਰਡਲੈਂਡ ਵੀ ਕਿਹਾ, ਜਦੋਂ ਕਿ ਸਿੱਖ ਕੌਮ ਕੋਈ ਨਾ ਰੈਡੀਕਲ ਹੈ ਨਾ ਹਾਰਡਲੈਂਡ ਹੈ, ਤਾਂ ਮਾਨਵਤਾਵਾਦੀ ਹੈ, ਸਰਬੱਤ ਦਾ ਭਲਾ ਮੰਗਦੀ ਹੈ ਤੇ ਦੂਜੀ ਕੌਮ ਨੂੰ ਬਚਾਉਣ ਲਈ ਇਹ ਸਿਰ ਵੀ ਲਾ ਦਿੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਸਿਰ ਲਾਇਆ ਹੈ। ਤੇ ਜਦੋਂ ਕਿਤੇ ਹੜ੍ਹ ਆ ਜਾਣ ਤਾਂ ਹੁੰਦੇ ਆ, ਤੇ ਜਦੋਂ ਕਿਤੇ ਕਰੋਨਾ ਦਾ ਕੋਈ ਹੋ ਜਾਵੇ ਤੇ ਤਾਂ ਵੀ ਲੰਗਰਾਂ ਦੇ ਵਿੱਚ ਅੱਗੇ ਹੋ ਕੇ ਕਰਦੇ ਆ। ਤੇ ਜਾਣ ਬੁੱਝ ਕੇ ਅੰਮ੍ਰਿਤਪਾਲ ਤੇ ਸਾਥੀਆਂ ਨੂੰ ਜੇਲ੍ਹ 'ਚ ਬੰਦ ਕੀਤਾ। ਨਾ ਉਹਨਾਂ ਦੇ ਘਰੋਂ ਕੋਈ ਬੰਬ ਫੜਿਆ ਗਿਆ, ਨਾ ਉਹਨਾਂ ਕੋਲ ਤੋਪ ਫੜੀ ਗਈ, ਨਾ ਉਹਨਾਂ ਕੋਲ ਪਰਮਾਣੂ, ਨਾ ਕੋਈ ਕੁਝ ਫੜਿਆ ਹੀ ਨਹੀਂ ਗਿਆ। ਉਹਨਾਂ ਦੇ ਘਰੋਂ ਸਿਰਫ ਫੜੇ ਗਏ ਸੀ ਇੱਕ ਕਾਰ ਜੋ ਸਿੱਖਾਂ ਨੂੰ ਰੱਖਣੀ ਜ਼ਰੂਰੀ ਹੈ, ਤੇ ਇਸ ਕਰਕੇ ਉਹਨਾਂ ਤੇ ਇਲਜ਼ਾਮ ਲਾ ਦਿੱਤੇ। ਜਦੋਂ ਸਾਰੇ ਰਸਤੇ ਬੰਦ ਹੋ ਗਏ ਸੀ ਧਰਨੇ ਮੁਜ਼ਾਹਰੇ ਲਾ ਕੇ, ਤੇ ਅਸੀਂ ਅਖੀਰ ਤੱਕ ਪਹੁੰਚੇ ਕਿ ਅਸੀਂ ਜਮਹੂਰੀਅਤ ਦੇ ਵਿੱਚ ਪੈਰ ਜਦੋਂ ਧਰਿਆ ਸਾਰਿਆਂ ਨੇ, ਕਿਉਂਕਿ ਜਮਹੂਰੀਅਤ ਪਸੰਦ ਕੌਮ ਆ, ਸਿੱਖ ਕੌਮ ਆ, ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ ਆਜ਼ਾਦ ਤੌਰ ਤੇ, ਸਿੱਖ ਕੌਮ ਨੇ ਬਹੁਤ ਵੱਡਾ ਸਾਥ ਦਿੱਤਾ, ਜਿਹਦੇ ਵਿੱਚ ਤੁਸੀਂ ਵੀ ਸਾਰਿਆਂ ਨੇ ਸਾਥ ਦਿੱਤਾ।
ਜੀ। ਜੀ।
ਤੇ ਆਜ਼ਾਦ ਤੌਰ ਤੇ 1,97,000 ਵੋਟ ਲੈ ਕੇ ਸਾਰੇ ਪੰਜਾਬ ਤੋਂ ਪਹਿਲੇ ਨੰਬਰ ਤੇ ਉਹ ਆਏ।
ਜੀ।
ਤੇ ਅਸੀਂ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਕਹਿਣਾ ਚਾਹੁੰਦੇ ਸੀ, ਇਹ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਸੀ ਤੇ ਇਹਨੂੰ ਤੁਰੰਤ ਰਿਹਾ ਕਰ ਦੇਣਾ ਚਾਹੀਦਾ ਸੀ। ਪਰ ਫੇਰ ਵੀ ਅਸੀਂ ਕਿਹਾ ਕਿਤੇ ਇਹ ਨਾ ਸਮਝਣ ਸਿੱਖ ਕੌਮ ਚੁੱਪ ਕਰਕੇ ਬੈਠੀ ਹੈ, ਸਾਡਾ ਫਰਜ਼ ਸੀਗਾ। ਤੇ ਅਸੀਂ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਤੁਰੰਤ ਰਿਹਾ ਕੀਤਾ ਜਾਵੇ ਕਿ ਉਹ ਆਰਟੀਕਲ 75 ਦੇ ਤਹਿਤ ਉਹ ਦੂਜੇ ਮੈਂਬਰ ਪਾਰਲੀਮੈਂਟ ਦੇ ਨਾਲ ਕੌਮ ਦੀ ਗੱਲ ਕਰੇ, ਆਜ਼ਾਦੀ ਦੀ ਗੱਲ ਕਰੇ, ਕਿਸਾਨਾਂ ਦੀ ਗੱਲ ਕਰੇ, ਮਜ਼ਦੂਰਾਂ ਦੀ ਗੱਲ ਕਰੇ, ਗੁਰੂ
ਜੀ।
ਤਾਂ ਬਹੁਤ ਵੱਡੀ ਖਬਰ ਆ ਪੰਜਾਬ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਯਾਨੀ ਇੱਕ ਵੱਡੀ ਲੀਡ ਦੇ ਨਾਲ 1,97,430 ਵੋਟਾਂ ਦੇ ਉੱਤੇ, ਯਾਨੀ ਇੱਕ ਬਹੁਮਤ ਦੇ ਨਾਲ ਇੱਕ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 1 ਦੇ ਉੱਤੇ ਆ ਜਾਂਦੇ ਨੇ ਅੰਮ੍ਰਿਤਪਾਲ ਸਿੰਘ। ਆਰਟੀਕਲ 75 ਦੇ ਤਹਿਤ ਉਹਨਾਂ ਜਿਹੜੇ ਦੂਜੇ ਪਾਰਲੀਮੈਂਟ ਦੇ ਮੈਂਬਰ ਨੇ, ਉਹਨਾਂ ਦੇ ਹੀ ਮੁਤਾਬਕ ਯਾਨੀ ਉਹਨਾਂ ਨੂੰ ਪੂਰਾ ਅਧਿਕਾਰ ਮਿਲਣਾ ਚਾਹੀਦਾ, ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ। ਤਾਂ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਛਿੜੀ ਆ ਹੁਣ ਤਾਂ, ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਣਾ, ਆਉਣ ਵਾਲੇ 27 ਦੇ ਵਿੱਚ ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਹੈ। ਤੇ ਖਾਲਸਾ ਪੰਥ ਕੀ ਕਹਿ ਰਿਹਾ? ਕਹਿੰਦੇ ਵੀ ਪ੍ਰੈਜ਼ੀਡੈਂਟ ਹੋਵੇ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ, ਚਾਹੇ ਕੋਈ ਸਾਡਾ ਮੁੱਖ ਮੰਤਰੀ ਸਾਡੇ ਸੂਬੇ ਦੀ ਸਰਕਾਰ ਦਾ ਹੋਵੇ, ਉਹ ਇਹ ਨਾ ਸਮਝੇ ਕਿ ਜਿਹੜੀ ਕਿ ਪੰਜਾਬ ਦੀ ਕੌਮ ਹੈ, ਸਿੱਖ ਪੰਥ ਹੈ, ਕਿ ਉਹ ਚੁੱਪ ਬਹਿ ਜੂਗਾ, ਕਿਉਂਕਿ ਗੱਲ ਬਹੁਤ ਵੱਡੀ ਹੈ, ਗੱਲ ਹੋਣ ਤੇ ਆ ਰਹੀ ਹੈ ਤੇ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ, ਬਾਕੀ ਸਾਥੀਆਂ ਦੀ ਰਿਹਾਈ ਦੀ ਹੈ। ਵੀਡੀਓ ਲੰਬੀ ਸੀ, ਇਹਦੇ ਵਿੱਚ ਤਾਂ ਜ਼ਿਕਰ ਇਹ ਵੀ ਹੈ ਕਿ ਬੰਦੀ ਸਿੰਘਾਂ ਤੱਕ ਦਾ ਯਾਨੀ ਪ੍ਰਾਵਧਾਨ ਰੱਖਿਆ ਸੀ ਕਿ ਉਹਨਾਂ ਨੂੰ ਅਸੀਂ ਪੰਜਾਬ ਦੇ ਅੰਦਰ ਲੈ ਕੇ ਆਵਾਂਗੇ ਛੁਡਵਾ ਕੇ, ਜਿਹੜੇ ਜੇਲ੍ਹਾਂ ਦੇ ਵਿੱਚ ਕਈ ਸਾਲਾਂ ਤੋਂ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ। ਅਕਸਰ ਕਈ ਲੋਕਾਂ ਦੇ ਯਾਨੀ ਸਾਡੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਕਿ ਬੰਦੀ ਸਿੰਘਾਂ ਦੇ ਉੱਤੇ ਵੀ ਗੱਲ ਕੀਤੀ ਜਾਵੇ, ਤਾਂ ਮੈਂ ਅਕਸਰ ਯਾਨੀ ਪੰਜਾਬ ਦੇ ਸਾਡੇ ਲੋਕਾਂ ਨੂੰ ਹਰ ਤਰ੍ਹਾਂ ਹਰ ਐਂਗਲ ਦੇ ਉੱਤੇ ਯਾਨੀ ਇੱਕ ਆਪਣੀ ਕੋਸ਼ਿਸ਼ ਦੇ ਜ਼ਰੀਏ, ਇੱਕ ਖਬਰ ਪਹੁੰਚਾਉਣ ਦੇ ਜ਼ਰੀਏ ਤੁਹਾਡੇ ਨਾਲ ਮੈਂ ਜਿਹੜੀਆਂ ਗੱਲਾਂ ਸਾਂਝੀਆਂ ਕਰਦਾ ਕਿ ਜਿਵੇਂ ਹੁਣ ਬੰਦੀ ਸਿੰਘਾਂ ਦੇ ਉੱਤੇ ਵੀ ਗੱਲਬਾਤ ਸ਼ੁਰੂ ਹੋ ਗਈ ਆ ਪੰਜਾਬ ਦੇ ਅੰਦਰ, ਔਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਯਾਨੀ ਇੱਕੋ ਹੀ ਨਾਮ ਚੱਲ ਰਿਹਾ ਕਿ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਔਰ ਅੰਮ੍ਰਿਤਪਾਲ ਸਿੰਘ ਨੂੰ ਲੋਕ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ। ਤੇ ਜਿਹੜੀ ਸਾਡੇ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਰਵਨੀਤ ਬਿੱਟੂ, ਜਿਨ੍ਹਾਂ ਨੇ ਮੈਂ ਕੱਲ੍ਹ ਤੁਹਾਨੂੰ ਇੱਕ ਵੀਡੀਓ ਸੁਣਾਇਆ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਦਰਅਸਲ ਪੂਰੀ ਸਰਕਾਰ ਡਰ ਚੁੱਕੀ ਆ ਪੰਜਾਬ ਦੀ, ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਲੀਡਰ ਬੀਜੇਪੀ ਦੇ ਵਿੱਚ ਰਵਨੀਤ ਬਿੱਟੂ ਦਾ ਇੱਕ ਬਹੁਤ ਕੌੜਾ ਬਿਆਨ ਆ ਜਾਂਦਾ ਤੇ ਦੂਜੇ ਪਾਸੇ ਇੱਕ ਹੋਰ ਜਿਹੜੇ ਨੇਤਾ, ਪੁਰਾਣੇ ਨੇਤਾ ਸਿਮਰਜੀਤ ਸਿੰਘ ਮਾਨ, ਉਹ ਤਾਂ ਇੱਕਦਮ ਯਾਨੀ ਇਸ ਤਰ੍ਹਾਂ ਬੱਚਿਆਂ ਵਾਲੀਆਂ ਗੱਲਾਂ ਕਰਦੇ ਜਿਵੇਂ ਕਿਸੇ ਦਾ ਦਿਮਾਗ ਹਿੱਲਿਆ ਹੁੰਦਾ ਹੈ। ਤੁਸੀਂ ਅਕਸਰ ਪੰਜਾਬ ਦੇ ਲੋਕਾਂ ਦੇ ਮੂੰਹੋਂ ਸੁਣੀਆਂ ਨੇ, ਕਿਉਂਕਿ ਅਸੀਂ ਵੀ ਉਹਨਾਂ ਦੇ ਹੱਕ ਦੇ ਵਿੱਚ ਖੜਦੇ ਸੀ ਸਿਮਰਜੀਤ ਸਿੰਘ ਮਾਨ ਦੇ। ਪੂਰੇ ਪੰਜਾਬ ਦੇ ਲੋਕ ਉਹਨਾਂ ਨੂੰ ਇੱਕ ਬਹੁਤ ਚੰਗਾ ਨੇਤਾ ਸਮਝਦੇ ਸੀ ਔਰ ਜਦੋਂ ਉਹਨਾਂ ਦੀਆਂ ਇਹੋ ਜਿਹੀਆਂ ਟਿੱਪਣੀਆਂ ਆਉਂਦੀਆਂ ਨੇ ਕਿ ਜੇਕਰ ਖਾਲਿਸਤਾਨ ਦੀ ਮੰਗ ਅੰਮ੍ਰਿਤਪਾਲ ਸਿੰਘ ਕਰੂਗਾ, ਇਸੇ ਕਰਕੇ ਅਸੀਂ ਇਹਦੇ ਨਾਲ ਖੜਾਂਗੇ ਤੇ ਨਹੀਂ ਅੰਮ੍ਰਿਤਪਾਲ ਸਿੰਘ ਨੂੰ ਸਾਡਾ ਕੋਈ ਸਾਥ ਨਹੀਂ ਹੈ, ਕਿਉਂਕਿ ਸਾਡੇ ਹੀ ਸਿੱਖਾਂ ਦੁਆਰਾ ਫਿਰ ਇਹ ਕਹਿੰਦੇ ਨੇ ਨਾ ਕਿ ਸਿੱਖ ਸਿੱਖ ਨੂੰ ਨਾ ਮਾਰੇ, ਸਿੱਖ ਕੌਮ ਕਦੇ ਵੀ ਨਾ ਹਾਰੇ। ਸੋ ਇਹ ਜਿਹੜੀਆਂ ਗੱਲਾਂ ਨੇ, ਸਿਆਣਿਆਂ ਦੀਆਂ ਕਹਾਵਤਾਂ ਨੇ, ਇਹ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਸਾਡੇ ਹੀ ਲੋਕਾਂ ਦੁਆਰਾ ਉਹਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਅੰਮ੍ਰਿਤਪਾਲ ਸਿੰਘ ਦੀਆਂ। ਇੱਕ ਪਾਸੇ ਤਾਂ ਰਿਹਾਈ ਨੂੰ ਲੈ ਕੇ ਮੁਹਿੰਮ ਤੇਜ਼ ਹੋ ਗਈ ਹੈ, ਦੂਜੇ ਪਾਸੇ ਸਾਡੇ ਲੋਕਾਂ ਦੇ ਵਿੱਚੋਂ ਇੱਕ ਵੱਡੀ ਠੱਲ ਲਾਉਣ ਦੀ ਯਾਨੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ ਪੂਰੇ ਤਹਿ ਦਿਲੋਂ ਯਾਨੀ ਹੁਣ ਇਕਜੁੱਟ ਹੋ ਜਾਣਾ ਚਾਹੀਦਾ, ਕਿਉਂਕਿ ਗੱਲ ਇਕੱਲੇ ਅੰਮ੍ਰਿਤਪਾਲ ਸਿੰਘ ਦੀ ਨਹੀਂ ਹੈਗੀ, ਗੱਲ ਪੰਜਾਬ ਦੀ ਨੌਜਵਾਨੀ ਦੇ ਨਾਲ ਜੁੜੀ ਹੈ। ਪੰਜਾਬ ਦੀ ਉਹ ਨੌਜਵਾਨੀ ਜਿਹੜੀ ਖਤਮ ਹੋ ਚੱਲੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਮਾਵਾਂ ਦੇ ਪੁੱਤ ਨਾ ਮਰਨ, ਇਸ ਕਰਕੇ ਵੱਡੇ ਪੱਧਰ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤਾਂ ਦੇਖੋ ਕਿੰਨੇ ਪੰਜਾਬ ਦੇ ਵਿੱਚੋਂ ਨੌਜਵਾਨ ਮਰੇ ਨੇ। ਉਸ ਤੋਂ ਬਾਅਦ ਹੁਣ ਜਿਹੜਾ ਕਿ ਆਉਣ ਵਾਲਾ ਟਾਈਮ ਹੈ, 2 ਸਾਲ ਦਾ ਟਾਈਮ ਹਲੇ ਹੋਰ ਹੈ ਜਿਹੜਾ ਬੜਾ ਭਿਆਨਕ ਆ ਸਕਦਾ ਤੁਹਾਡੇ ਲਈ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦਾ ਭਲਾ ਕਦੇ ਹੀ ਨਹੀਂ ਕਰਦੀ। ਇਹ ਗੱਲ ਆਪਣੇ ਜ਼ਿਹਨ ਦੇ ਵਿੱਚ ਬਿਠਾ ਲਿਓ ਕਿ ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਨਹੀਂ ਆਇਆ ਤਾਂ ਬਹੁਤ ਜ਼ਿਆਦਾ ਯਾਨੀ ਪੰਜਾਬ ਦਾ ਲੈਵਲ ਥੱਲੇ ਜਾਣਾ। ਨੌਜਵਾਨੀ ਦੇ ਯਾਨੀ ਇੱਕ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਨੌਜਵਾਨੀ 80% ਪੰਜਾਬੀਆਂ ਦੇ ਵਿੱਚੋਂ, ਯਾਨੀ ਇਕੱਲੇ ਨੌਜਵਾਨਾਂ ਦੇ ਵਿੱਚੋਂ ਮਰ ਚੁੱਕੇ ਨੇ ਲੋਕ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟਾਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।